ਜੈ ਮਸਤਾਂ ਦੀ, ਜੈ ਪੀਰਾਂ ਦੀ, ਜੈ ਵਲੀਆਂ ਦੀ। ਤੁਸੀਂ ਦੇਖ ਰਹੇ ਹੋ ਤੁਹਾਡਾ ਚੈਨਲ Masta Da Dass। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿੱਦਾਂ ਬਾਬਾ ਅਮੀ ਚੰਦ ਜੀ ਤੇ ਸਾਈਂ ਲਾਡੀ ਸ਼ਾਹ ਜੀ ਨੇ ਇੱਕ ਫਕੀਰ ਦੇ ਦਰਸ਼ਨ ਕਰਾਏ ਸੀ, ਜੋ 5-7 ਸਾਲ, 10 ਸਾਲ ਪਹਿਲਾਂ ਦੁਨੀਆ ਤੋਂ ਚਲੇ ਗਏ ਸੀ, ਪਰਦਾ ਕਰ ਗਏ ਸੀ। ਉਸ ਫਕੀਰ ਦੇ ਦਰਸ਼ਨ ਕਰਾਏ ਸੀ ਉਹਨਾਂ ਦੇ ਮੁਰੀਦ ਨੂੰ। ਉਹਨਾਂ ਦੇ ਮੁਰੀਦ ਨੇ ਸਵਾਲ ਕੀਤਾ ਸੀ ਬਾਬਾ ਅਮੀ ਚੰਦ ਜੀ ਨੂੰ ਜਾਂ ਸਾਈਂ ਜੀ ਨੂੰ, ਤੇ ਮੈਨੂੰ ਉਹਨਾਂ ਦੇ ਦਰਸ਼ਨ ਕਰਵਾ ਸਕਦੇ ਤੁਸੀਂ? ਤੇ ਪੂਰੀ ਵੀਡੀਓ ਦੇਖਿਓ, ਤੁਹਾਨੂੰ ਦੱਸਦੇ ਆ ਕਿੱਦਾਂ ਦਰਸ਼ਨ ਕਰਵਾਏ ਸੀ। ਤੇ ਇੱਕ ਵਾਰ ਦੀ ਗੱਲ ਆ, ਰੁੜਕੇ ਦੇ ਵਿੱਚ ਬਾਬਾ ਅਮੀ ਚੰਦ ਜੀ ਦੇ ਕੋਲ ਸਾਈਂ ਸਰਕਾਰ ਬਾਬਾ ਲਾਡੀ ਸ਼ਾਹ ਜੀ ਆਏ ਹੋਏ ਸੀ। ਤੇ ਫਕੀਰਾਂ ਦੀ ਅਲੱਗ ਦੁਨੀਆ ਹੈ, ਉਹ ਰੋਜ਼ ਵੀ ਮਿਲਦੇ ਸੀ, ਨਹੀਂ ਵੀ ਮਿਲਦੇ ਸੀ, ਰੋਜ਼ ਵੀ ਮਿਲਦੇ ਸੀ। ਉਹ ਇੱਕ ਵਾਰ ਦੀ ਗੱਲ ਆ, ਕਦੋਂ ਬਾਬਾ ਜੀ ਦੇ ਕੋਲ ਸਾਈਂ ਜੀ ਆ ਕੇ ਬੈਠੇ ਸੀ ਤੇ ਉੱਧਰੋਂ ਸੰਗਤ ਸਜਦਾ ਸਲਾਮ ਕਰਦੀ ਸੀ। ਇੱਦਾਂ ਹੀ ਇੱਕ ਸਾਡੇ ਵਰਗਾ ਕਿਹੜਾ ਪਰਖਣ ਵਾਲੇ ਬੰਦੇ, ਫਕੀਰਾਂ ਨੂੰ ਪਰਖਣ ਵਾਲੇ ਬੰਦੇ ਬਹੁਤ ਜਾਂਦੇ ਨੇ ਦਰਬਾਰਾਂ 'ਤੇ, ਕਿਹੜੇ ਕਹਿੰਦੇ ਦੇਖਦੇ ਆ ਫਕੀਰ ਇੱਦਾਂ ਕਰ ਸਕਦਾ। ਤੇ ਸਾਈਂ ਜੀ ਵੀ ਬੈਠੇ ਸੀ ਤੇ ਬਾਬਾ ਅਮੀ ਚੰਦ ਜੀ ਨੂੰ ਸਲਾਮ ਕੀਤੀ ਤੇ ਕਹਿਣ ਲੱਗਾ, ਬਾਬਾ ਜੀ, ਸਾਡੇ ਇੱਕ ਫਕੀਰ ਹੋਏ ਨੇ ਫਗਵਾੜੇ ਦੇ ਵਿੱਚ, ਅਸੀਂ ਉਹਨਾਂ ਦੇ ਜਾਂਦੇ ਸੀ ਜਾਂ ਮੇਰੇ ਉਹ ਗੁਰੂ ਸੀ, ਤੁਸੀਂ ਉਹਨਾਂ ਦੇ ਦਰਸ਼ਨ ਕਰਵਾ ਸਕਦੇ ਆ? ਤੇ ਬਾਬਾ ਅਮੀ ਚੰਦ ਜੀ ਇਹੋ ਜਿਹੇ ਫਕੀਰ ਸੀ, ਮਸਤ ਸੀ। ਕਈ ਵੇਲੇ ਤੇ ਉਹ ਕਹਿੰਦੇ ਹੁੰਦੇ ਸੀ ਇਹ ਚੀਜ਼ ਨਹੀਂ ਹੋਣੀ ਤੇ ਅਸੀਂ ਕਰਾਂਗੇ। ਕਈ ਵੇਲੇ ਕਹਿੰਦੇ ਹੁੰਦੇ ਸੀ ਅਸੀਂ ਕੌਣ ਹੁੰਦੇ ਆ ਦਰਸ਼ਨ ਕਰਾਉਣ ਵਾਲੇ। ਅੱਗੇ ਉਹਨਾਂ ਨੇ ਇੱਦਾਂ ਕਿਹਾ ਤੇ ਬਾਬਾ ਅਮੀ ਚੰਦ ਜੀ ਕਹਿਣ ਲੱਗੇ, ਅਸੀਂ ਕੌਣ ਹੁੰਦੇ ਆ ਇਹ ਦਰਸ਼ਨ ਕਰਾਉਣ ਵਾਲੇ? ਮਤਲਬ ਫਕੀਰ ਦੇ ਮੌਜ ਹੁੰਦੀ ਆ, ਉਹ ਨੀਵੇਂ ਹੋ ਗਏ। ਬਾਬਾ ਜੀ ਕਹਿੰਦੇ, ਅਸੀਂ ਕੌਣ ਹੁੰਦੇ ਆ ਦਰਸ਼ਨ ਕਰਾਉਣ ਵਾਲੇ ਕਿਸੇ ਫਕੀਰ ਦੇ? ਤੇ ਉਹ ਕਹਿੰਦਾ, ਨਹੀਂ, ਤੁਸੀਂ ਕਰਵਾਓ, ਤੁਸੀਂ ਏਡੇ ਵੱਡੇ ਫਕੀਰ ਆ, ਏਡੇ ਪਹੁੰਚੇ ਫਕੀਰ ਆ। ਤੇ ਸਾਈਂ ਜੀ ਸੁਣਦੇ ਪਏ ਸੀ। ਤੇ ਉਹ ਬੰਦੇ ਬਾਬਾ ਜੀ ਕਹਿਣ ਲੱਗੇ, ਨਹੀਂ ਕਾਕਾ, ਚੱਲ ਤੂੰ। ਉਹ ਕਦੋਂ ਬਾਹਰ ਨੂੰ ਜਾਣ ਲੱਗਾ, ਸਾਈਂ ਜੀ ਕਹਿੰਦੇ, ਬਾਬਾ ਜੀ, ਜੇ ਇਹ ਕਹਿੰਦੇ ਆ ਤਾਂ ਆਪਾਂ ਕਰਵਾ ਦਿੰਦੇ ਆ ਦਰਸ਼ਨ। ਤੇ ਬਾਬਾ ਅਮੀ ਚੰਦ ਜੀ ਕਹਿਣ ਲੱਗੇ, ਸਾਈਂ ਜੀ, ਦੇਖ ਲਓ, ਜੇ ਤੁਸੀਂ ਕਰਵਾਉਣੇ ਆ ਤਾਂ ਕਰਵਾ ਲਓ ਫਿਰ। ਤੇ ਬਾਬਾ ਅਮੀ ਚੰਦ ਜੀ ਨੇ ਨਾਲ ਹੀ ਹਾਕ ਮਾਰੀ, ਕਹਿੰਦੇ, ਇੱਧਰ ਆ, ਦਰਸ਼ਨ ਕਰਨੇ ਆ ਜਾ। ਜਿੰਨੀ ਵੀ ਉਸ ਟਾਈਮ ਦੀ ਸੰਗਤ ਸੀ, ਸਾਰਿਆਂ ਨੂੰ ਕਿਹਾ, ਤੁਸੀਂ ਚਲੋ ਬਾਹਰ ਹੋ ਜਾਓ। ਤੇ ਉਸ ਨੂੰ ਇਕੱਲੇ ਨੂੰ ਕਮਰੇ 'ਚ ਬੁਲਾ ਲਿਆ। ਤੇ ਬਾਬਾ ਜੀ ਬੈਠੇ ਨੇ, ਬਾਬਾ ਅਮੀ ਚੰਦ ਜੀ ਤੇ ਸਾਈਂ ਸਰਕਾਰ। ਕਹਿੰਦੇ, ਹੁਣ ਦੱਸ ਕਿਹਦੇ ਦਰਸ਼ਨ ਕਰਨੇ ਆ? ਉਹ ਕਹਿੰਦੇ, ਇੱਦਾਂ ਇੱਦਾਂ ਸਾਡੇ ਫਗਵਾੜੇ ਇੱਕ ਫਕੀਰ ਆ, ਉਹਨਾਂ ਦੇ ਦਰਸ਼ਨ ਕਰਨੇ ਆ ਤੇ ਤੁਸੀਂ ਕਰਵਾਓ। ਸਾਈਂ ਜੀ ਕਹਿੰਦੇ, ਕੋਈ ਨਹੀਂ। ਬਿਠਾਇਆ ਉਸ ਨੂੰ ਤੇ ਉਹਨੂੰ ਕਹਿੰਦੇ, ਅੱਖਾਂ ਮੀਟ।
ਅੱਖਾਂ ਮੀਟੀਆਂ ਤੇ ਉਹਨੂੰ ਕਹਿੰਦੇ, ਹੁਣ ਦੇਖ, ਕਿਹਨੂੰ ਦੇਖਣਾ ਦੇਖ ਲਾ। ਉਹ ਕਹਿੰਦੇ, ਇੱਦਾਂ ਸਾਡੇ ਫਕੀਰ ਆ। ਕਹਿੰਦੇ, ਅੱਖਾਂ ਖੋਲ੍ਹ ਕੇ ਦੇਖ ਲਾ, ਸਾਰੇ ਬੈਠੇ ਆ। ਜਦੋਂ ਦੇਖਿਆ ਉਹਨਾਂ ਦਾ ਕਿਹੜੇ ਵੀ ਫਕੀਰ ਸੀ, ਉਹ ਮੂਹਰੇ ਬੈਠੇ। ਫਿਰ ਸਹਿ ਨਹੀਂ ਹੁੰਦਾ ਵੇ, ਜਦੋਂ ਮੂਹਰੇ ਖੜ੍ਹਾ ਕਰਤਾ, ਫਿਰ ਰੋਸ਼ਨੀ ਦੇਖ ਨਹੀਂ ਹੁੰਦੀ ਕੋਈ ਵੀ ਫਕੀਰ ਦੀ ਹੈ, ਕੋਈ ਵੀ ਹੈ, ਤੇ ਕਿਹੜਾ ਬੰਦਾ ਦੁਨੀਆ ਤੋਂ ਚਲਾ ਗਿਆ ਤੇ ਉਹਨੂੰ ਮੂਹਰੇ ਬਿਠਾ ਦੇਣਾ, ਫਿਰ ਦੇਖ ਵੀ ਨਹੀਂ ਹੁੰਦਾ। ਫਿਰ ਮਾਫੀਆਂ ਮੰਗੇ ਤੇ ਬਾਬਾ ਜੀ, ਮੈਂ ਤਾਂ ਤੁਹਾਨੂੰ ਇੱਦਾਂ ਦੇਖਦਾ ਸੀ, ਤੁਸੀਂ ਇੱਦਾਂ ਕਰ ਸਕਦੇ ਆ, ਸਾਈਂ ਜੀ ਮੈਨੂੰ ਮਾਫ ਕਰ ਦਿਓ, ਮੈਂ ਤਾਂ ਦੇਖਦਾ ਸੀ ਤੇ ਇੱਦਾਂ ਹੋ ਸਕਦੀ। ਜਦੋਂ ਸਾਹਮਣੇ ਖੜ੍ਹਾ ਕਰਤਾ, ਫਿਰ ਮਾਫੀਆਂ ਮੰਗੇ। ਸਾਈਂ ਜੀ ਕਹਿੰਦੇ, ਨਹੀਂ, ਹੁਣ ਨਹੀਂ, ਹੁਣ ਬੈਠਾ ਰਹਿ, ਦੇਖੀ ਚੱਲ, ਦਰਸ਼ਨ ਕਰ ਲਾ। ਕਹਿੰਦੇ ਉਸ ਟਾਈਮ ਘੰਟਾ 2 ਘੰਟੇ ਇੱਦਾਂ ਹੀ ਚੱਲਿਆ, ਅੰਦਰੋਂ ਬਖਸ਼ ਲਓ, ਬਖਸ਼ ਲਓ ਦੀਆਂ ਆਵਾਜ਼ਾਂ ਆਵੇ। ਪਰ ਫਕੀਰ ਫਿਰ ਕਹਿੰਦਾ, ਹੁਣ ਅਸੀਂ ਸੱਦਿਆ ਆ, ਹੁਣ ਦਰਸ਼ਨ ਕਰਕੇ ਹੀ ਜਾ। ਕਹਿੰਦੇ ਫਿਰ ਉਹ ਐਸੀਆਂ ਉਹਨੇ ਮਾਫੀਆਂ ਮੰਗੀਆਂ, ਬਖਸ਼ਾਵੋ ਇਹਨਾਂ, ਬਖਸ਼ ਲਓ ਮੈਨੂੰ, ਮੈਂ ਤੁਹਾਨੂੰ ਪਰਖਦਾ ਸੀ। ਤੇ ਫਕੀਰਾਂ ਨੂੰ ਪਰਖਣਾ ਤਾਂ ਚਾਹੀਦਾ ਹੀ ਨਹੀਂ। ਉਹ ਕਹਿੰਦੇ, ਹੁਣ ਕਰ ਲਾ ਦਰਸ਼ਨ। ਕਿਹੜਾ ਬੰਦਾ ਤੁਹਾਨੂੰ ਪਤਾ ਆ, ਕੋਈ ਵੀ ਫਕੀਰ ਆ, ਦੁਨੀਆ ਤੋਂ ਪਰਦਾ ਕਰਕੇ ਉਸ ਨੂੰ ਮੂਹਰੇ ਬਿਠਾ ਦੇਣਾ, ਫਿਰ ਡਰ ਤਾਂ ਲੱਗਦਾ ਆ। ਇੱਕ ਹੁੰਦਾ ਹੈ ਦਰਸ਼ਨ ਆਪ ਦੇਣੇ, ਇੱਕ ਹੁੰਦਾ ਹੈ ਪਰਖ ਕੇ ਲੈਣੇ। ਫਿਰ ਉਹਨਾਂ ਨੇ ਐਸਾ ਰੂਪ ਦਿਖਾਇਆ ਉਸ ਫਕੀਰ ਦਾ ਤੇ ਫਿਰ ਡਰ ਗਏ ਤੇ ਨਾਲੇ ਮੰਗੀਆਂ ਮਾਫੀਆਂ। ਇਹ ਸੀ ਕਿੱਸਾ ਬਾਬਾ ਅਮੀ ਚੰਦ ਜੀ ਦਾ ਤੇ ਸਾਈਂ ਲਾਡੀ ਸ਼ਾਹ ਜੀ ਦਾ, ਕਿਵੇਂ ਇੱਕ ਫਕੀਰ ਦੇ ਦਰਸ਼ਨ ਕਰਾਏ ਸੀ ਜਿਹੜੇ ਦੁਨੀਆ ਤੋਂ ਪਰਦਾ ਕਰ ਗਏ ਸੀ। ਤੇ ਉਸ ਬੰਦੇ ਨੇ ਫਿਰ ਮਾਫੀਆਂ ਮੰਗ ਕੇ ਭੁੱਲਾਂ ਬਖਸ਼ਾਈਆਂ ਤੇ ਫਿਰ ਸਜਦਾ ਸਲਾਮ ਕੀਤਾ। ਤੇ ਫਿਰ ਕਹਿੰਦੇ, ਸਾਈਂ ਜੀ ਕਹਿਣ ਲੱਗੇ, ਫਕੀਰਾਂ ਨੂੰ ਪਰਖੀਦਾ ਨਹੀਂ ਹੁੰਦਾ ਤੇ ਇਹਨਾਂ ਮਸਤਾਂ ਨੂੰ ਤਾਂ ਬਿਲਕੁਲ ਹੀ ਨਹੀਂ ਪਰਖੀਦਾ ਹੁੰਦਾ। ਇਹ ਸੀ ਵੀਡੀਓ, ਜੇ ਕੋਈ ਗਲਤ ਲਫ਼ਜ਼ ਬੋਲ ਹੋ ਗਿਆ ਤੇ ਮਾਫ ਕਰਨਾ। ਤੇ 26 ਜਨਵਰੀ ਦਾ ਮੇਲਾ ਆ ਗਿਆ ਤੇ ਸਾਰਿਆਂ ਨੇ ਸਰਕਾਰ ਦੇ ਦਰਬਾਰ ਦੇ ਵਿੱਚ ਜਾ ਕੇ ਹਾਜ਼ਰੀ ਭਰਨੀ ਆ। ਗੁਰਦਾਸ ਮਾਨ ਸਾਹਿਬ ਲੱਗਣਗੇ 26 ਤਰੀਕ ਨੂੰ ਤੇ ਸਾਰਿਆਂ ਨੇ ਹਾਜ਼ਰੀ ਭਰਨੀ ਆ। ਜੈ ਮਸਤਾਂ ਦੀ, ਜੈ ਪੀਰਾਂ ਦੀ, ਜੈ ਵਲੀਆਂ ਦੀ।